ਆਓ ਗੱਲ ਕਰਦੇ ਹਾਂ ਦਿਲੀ ਵਿਧਾਨ ਸਭਾ ਦੀਆਂ ਹੋਈਆਂ ਚੋਣਾਂ ਦੇ ਸੰਬੰਧ ਵਿੱਚ ਬੀਜੇਪੀ ਦੀ ਬਹੁਤ ਵੱਡੀ ਜਿੱਤ, ਕੇਜਰੀਵਾਲ ਦਾ ਹਾਰ ਦਾ ਕਾਰਨ ਕੀ ਕੀ ਹੈ, ਇਹ ਸਾਰਿਆਂ ਨੇ ਆਪ ਨੇ ਆਪਣੇ ਵਿਚਾਰਾਂ ਰਾਹੀਂ ਦੱਸਣਾ ਕਮੈਂਟਾਂ ਰਾਹੀਂ। ਉਹ ਆਮ ਆਦਮੀ ਪਾਰਟੀ ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਇਹੀ ਕਹਿੰਦੀ ਕਿ ਸਾਡੇ ਕੰਮ ਕੀਤਿਆਂ ਦੇ ਉੱਤੇ ਲੋਕ ਸਾਨੂੰ ਵੋਟ ਦੇਣਗੇ, ਸਾਡੇ ਕੰਮ ਕੀਤਿਆਂ ਤੇ ਮੋਹਰ ਲਾਉਣਗੇ। ਲੋਕਾਂ ਨੇ ਸਾਬਤ ਕਰ ਦਿੱਤਾ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਕਿੰਨੇ ਕੁ ਕੰਮ ਕੀਤੇ ਅਤੇ ਕਿੰਨਾ ਕੁ ਲੋਕਾਂ ਨੂੰ ਇਹਨਾਂ ਨੇ ਸਹਿਯੋਗ ਦਿੱਤਾ। ਜੇ ਲੋਕਾਂ ਨੂੰ ਸਹਿਯੋਗ ਦਿੱਤਾ ਹੁੰਦਾ, ਲੋਕਾਂ ਦੇ ਕੰਮਕਾਜ ਕੀਤੇ ਹੁੰਦੇ ਤੇ ਦਿੱਲੀ ਦੇ ਵਿੱਚ ਚੰਗੇ ਕੰਮ ਕੀਤੇ ਹੁੰਦੇ, ਤੇ ਅੱਜ ਕੇਜਰੀਵਾਲ ਨੂੰ ਇਸ ਹਾਰ ਦਾ ਮੂੰਹ ਨਾ ਵੇਖਣਾ ਪੈਂਦਾ, ਕਿਉਂਕਿ ਹਰ ਗੱਲ ਦੇ ਵਿੱਚ ਇਹਨਾਂ ਦੇ ਵਿੱਚ ਇੰਨਾ ਹੰਕਾਰ ਭਰਿਆ ਹੋਇਆ। ਗੱਲ ਗੱਲ ਦੇ ਵਿੱਚ ਜਿੱਤਾਂਗੇ ਅਸੀਂ, ਜਿੱਤਾਂਗੇ ਜੀ, ਛਿਆਹਠ ਸੀਟਾਂ ਤੱਕ ਅਸੀਂ ਜਿੱਤਾਂਗੇ। ਉਹ ਲੋਕ ਜਿਹੜੇ ਦਿੱਲੀ ਦੇ ਬੜੇ ਸਿਆਣਪ ਕੀਤੀ ਆ ਤੇ ਬਹੁਤ ਸਿਆਣੇ ਰਹੇ ਨੇ ਕਿ ਉਹ ਦੋ ਵਾਰੀ ਕੇਜਰੀਵਾਲ ਦੀ ਸਰਕਾਰ ਬਣਾਉਣ ਦੇ ਉੱਤੇ ਲੋਕਾਂ ਨੇ ਉਸ ਨੂੰ ਪਰਖ ਲਿਆ ਸੀ ਤੇ ਹੁਣ ਉੱਥੋਂ ਦੇ ਲੋਕ ਜਿਹੜੇ ਆ ਉਹ ਵੀ ਬਦਲਾਅ ਚਾਹੁੰਦੇ ਸੀ। ਜਿੰਨੇ ਪੰਜਾਬ ਦੇ ਲੀਡਰ ਗਏ, ਉਹਨਾਂ ਦੀਆਂ ਜਿੰਨੀਆਂ ਵੀ ਸੁਰਾਂ ਆਈਆਂ ਨੇ ਗੱਲਬਾਤ ਦੇ ਵਿੱਚ ਬੜੇ ਹੰਕਾਰ ਦੇ ਨਾਲ ਗੱਲ ਕਰਦੇ ਸੀ, ਬੜੀਆਂ ਹੰਕਾਰੀ ਸੁਰਾਂ ਸਨ ਤੇ ਜਨਤਾ ਨੇ ਜਿਹੜਾ ਇਹੋ ਜਿਹਾ ਉਹਨਾਂ ਨੂੰ ਠੂਠਾ ਵਿਖਾਇਆ ਪੂਰਾ ਖਾਲੀ ਕਰਕੇ। ਇਹ ਤੁਹਾਡੇ ਹੰਕਾਰੀ ਰੁਖ ਨੇ, ਮੇਰਾ ਮਤਲਬ ਕਹਿਣ ਦਾ ਭਾਵ ਹੰਕਾਰੀ ਰੁਖ ਇਹਨਾਂ ਦੇ ਇਸ ਤਰ੍ਹਾਂ ਦੇ, ਅਸੀਂ ਬੜੇ ਕੰਮ ਕਰ ਦਿੱਤੇ ਆ ਜੀ, ਲੋਕਾਂ ਨੂੰ ਬੇਵਕੂਫ ਬਣਾਉਣਾ। ਦਿੱਲੀ ਦੇ ਵਿੱਚ ਕੰਮਕਾਜ ਕੀਤੇ ਤੇ ਉੱਥੇ ਜਾ ਕੇ ਤੇ ਪੰਜਾਬ ਦਾ ਦੱਸਦੇ ਸਾਰੇ ਕਿ ਜ਼ੀਰੋ ਬਿੱਲ ਆਉਂਦੇ ਆ, ਠੀਕ ਆ, ਜ਼ੀਰੋ ਬਿੱਲ ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਰੁਜ਼ਗਾਰ ਹੋਏ ਉਹ ਵੀ ਸਾਹਮਣੇ ਆਉਂਦੇ ਸੀ।
ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਗਰੀਬ ਵਰਗ ਦੇ ਉੱਤੇ ਜਿਹੜੇ ਤੁਸੀਂ ਜਿਹੜੇ ਘਾਣ ਕੀਤੇ ਸੀ ਉਹ ਲੋਕਾਂ ਦੇ, ਉਹ ਚੰਗੀ ਤਰ੍ਹਾਂ ਉਹਨਾਂ ਦੇ ਸਾਹਮਣੇ ਆਉਂਦੇ ਵੀ ਪੰਜਾਬ ਵਾਲੇ ਤੇ ਨਿਤ ਦਿਨ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕਰ ਰਹੇ ਆ ਇਹਨਾਂ ਤੋਂ ਬਾਝੋਂ, ਉਹਨਾਂ ਤੱਕ ਵੀ ਪਹੁੰਚ ਗਿਆ। ਦੂਸਰਾ ਇਹ ਆ, ਲੋਕ ਦਿੱਲੀ ਦੇ ਵੀ ਚਾਹੁੰਦੇ ਸੀ ਕਿ ਬਦਲਾਅ, ਉਹਨਾਂ ਨੇ ਭਾਜਪਾ ਦੀ ਬਹੁਤ ਵੱਡੀ ਜਿੱਤ ਕੀਤੀ ਤੇ ਲੋਕਾਂ ਨੇ ਇਹ ਭਾਜਪਾ ਦੇ ਸਿਰ ਸਿਹਰਾ ਜਿਹੜਾ ਉਹ ਦੇ ਦਿੱਤਾ ਹੈ। ਤੇ ਹੁਣ ਭਾਜਪਾ ਉਹਦੇ 'ਤੇ ਕਿਸ ਤਰ੍ਹਾਂ ਦੇ ਕੰਮ ਕਰਦੀ ਹੈ ਤੇ ਉਹਨਾਂ ਦਾ ਅਗਲਾ ਸਰਕਾਰ ਆਉਣ ਦੇ ਉੱਤੇ ਜਿਹੜਾ ਵੀ ਕੰਮਕਾਜ ਚੱਲੇਗਾ ਉਹਦੇ 'ਤੇ ਆਪ ਸਭ ਲੋਕ ਜਾਣੂ ਹੋ ਜਾਣਗੇ। ਇਹ ਦਿੱਲੀ ਦੀਆਂ ਇਲੈਕਸ਼ਨਾਂ ਦੇ ਨਾਲ ਇੱਕ ਪੰਜਾਬ ਦਾ ਵੀ ਬੱਝਿਆ ਆ ਦੋ ਹਜ਼ਾਰ ਸਤਾਈ ਦਾ ਚੋਣਾਂ ਦੇ ਉੱਤੇ ਪ੍ਰਚਾਰਕ ਤੌਰ ਦੇ ਉੱਤੇ ਸੀ ਕਿ ਅਸੀਂ ਸਤਾਈ ਵਿੱਚ ਪੰਜਾਬ ਵੀ ਜਿੱਤਾਂਗੇ। ਐਸੀਆਂ ਕਿਆਸ ਕਿਆਈਆਂ ਇਹਨਾਂ ਨੇ ਲਾਈਆਂ ਸੀ, ਪਰ ਹੁਣ ਇਹਨਾਂ ਨੂੰ ਜਿਹੜੀ ਪਾਰਟੀ ਆਪਣੇ ਵਰਕਰਾਂ ਦੀ ਪਰਵਾਹ ਨਹੀਂ ਕਰਦੇ, ਕਹਿੰਦੇ ਨਾ ਸਿਆਣੇ ਕਿ ਵਰਕਰ ਆਪਣੇ ਜਿਹੜੇ ਹੁੰਦੇ ਆ ਉਹ ਰੀੜ੍ਹ ਦੀ ਹੱਡੀ ਹੁੰਦੇ ਨੇ, ਤੇ ਦਿੱਲੀ ਦੇ ਵਿੱਚ ਵੀ ਇਹੋ ਕੁਝ ਕੀਤਾ ਜਿਹੜਾ ਇਹਨਾਂ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਵੀ ਸਮੇਂ ਤੋਂ ਕੁਝ ਲੋਕਾਂ ਨੂੰ ਪਿਛਾਂਹ ਸੁੱਟ ਦੇਣਾ ਤੇ ਕੁਝ ਲੋਕਾਂ ਨੂੰ ਅੱਗੇ ਲੈ ਆਉਣਾ। ਇਹੀ ਕਾਰਵਾਈਆਂ ਹੁੰਦੀਆਂ ਉਦੋਂ ਪਤਾ ਲੱਗਦਾ ਜਦੋਂ ਠੱਬੀ ਲੱਗਦੀ ਆ ਤੇ ਜਦੋਂ ਮੂੰਹ 'ਤੇ ਮੂੰਹ ਡਿੱਗਦੇ ਨੇ। ਬਾਕੀ ਇਹਦੇ ਵਿੱਚ ਪੰਜਾਬ ਦੇ ਲੋਕਾਂ ਦੀ ਵੀ ਬੜੀ ਵੱਡੀ ਕਾਮਨਾ ਸੀ ਕਿ ਦਿੱਲੀ ਦੇ ਵਿੱਚ ਇਹਨਾਂ ਨੂੰ ਵਾਹਿਗੁਰੂ ਕਿਤੇ ਵੱਡੀ ਹਾਰ ਦੇ ਦੇਵੇ ਨਾ, ਤੇ ਉਹਨਾਂ ਦੀਆਂ ਜਿਹੜੀਆਂ ਬਦ ਅਸੀਸਾਂ ਇਹਨਾਂ ਪੰਜਾਬ ਵਾਲਿਆਂ ਦੀ ਵੀ ਇਹਨਾਂ ਨੂੰ ਲੱਗ ਗਈਆਂ। ਇਹ ਆਪ ਸਭ ਦੇ ਸਾਹਮਣੇ ਆ। ਕਾਰਨ ਦੋ ਚਾਰ ਤਰ੍ਹਾਂ ਦੇ ਜ਼ਰੂਰ ਬਣਦੇ ਆ। ਇੱਕ ਤੇ ਜਿਹੜਾ ਕੇਜਰੀਵਾਲ ਤੇ ਸਿਸੋਦੀਆ ਜੀ ਤੇ ਇਹਨਾਂ ਦੇ ਲੀਡਰ ਜਿਹੜੇ ਵੱਖ-ਵੱਖ ਗਏ ਸੀ ਜੇਲ੍ਹਾਂ ਦੇ ਅੰਦਰ, ਉਹ ਵੀ ਕਾਰਨ ਬਣ ਗਿਆ। ਤੇ ਉਸ ਸਮੇਂ ਤੇ ਪਹਿਲਾਂ ਹੀ ਜਿਹੜਾ ਪੰਜਾਬ ਦੀ ਸ਼ਰਾਬ ਦਾ ਜਾਣਾ ਵੀ ਦਿੱਲੀ ਦੇ ਵਿੱਚ, ਉਹ ਵੀ ਕਾਰਨ ਬਣ ਗਿਆ। ਸਾਰਾ ਕੁਝ ਇਹਨਾਂ ਦੇ ਸਾਹਮਣੇ ਆ ਗਿਆ ਸੀ। ਇਸ ਕਰਕੇ ਇਹ ਗੱਲਾਂ ਜਿਹੜੀਆਂ ਬਹੁਤ ਪੱਖ ਰੱਖਦੀਆਂ ਨੇ, ਬੜੀਆਂ ਗੱਲਾਂ ਸਾਹਮਣੇ ਆਉਂਦੀਆਂ, ਕਿਉਂਕਿ ਜਦੋਂ ਸਮਾਂ ਬਦਲਦਾ ਨਾ ਤੇ ਕਹਿੰਦੇ ਹਵਾ ਰਾਤ 'ਚ ਹੀ ਬਦਲ ਜਾਂਦੀ ਆ, ਰਾਤ ਰਾਤ ਹੀ ਹਵਾ ਬਦਲ ਜਾਂਦੀ ਆ। ਉਹ ਹਵਾਵਾਂ ਦੇ ਰੁੱਖ ਜਿਹੜੇ ਆ ਉਹ ਬਦਲਦਿਆਂ ਸਮਾਂ ਨਹੀਂ ਲੱਗਦਾ। ਠੀਕ ਸਮੇਂ 'ਤੇ ਲੋਕਾਂ ਨੇ ਇਹਨਾਂ ਦੀ ਪਹਿਚਾਣ ਕਰ ਲਈ ਤੇ ਬੀਜੇਪੀ ਨੂੰ ਵੱਡੀ ਜਿੱਤ ਦੇ ਕੇ ਅੱਗੇ ਲੈ ਆਂਦਾ। ਚਲੋ, ਜਿੰਨਾ ਵੀ ਲੋਕਾਂ ਦੀ ਵਿਕਾਸ ਦੀ ਗੱਲ ਕੀਤੀ ਆ ਤੇ ਉਹ ਵਿਕਾਸ ਦਾ ਜਿਹੜਾ ਨਤੀਜਾ ਅੱਜ ਉਹ ਸਾਹਮਣੇ ਆ ਗਿਆ ਹੈ, ਤੇ ਇਸ ਕਰਕੇ ਦਿੱਲੀ ਦੇ ਵਿੱਚ ਵੱਡੀ ਕੇਜਰੀਵਾਲ ਦੀ ਹਾਰ ਤੇ ਸਿਸੋਦੀਆ ਦੀ ਆਪਣੀ ਹਾਰ, ਵੱਡੇ ਖੁੰਝ ਜਿਹੜੇ ਇਹ ਢਹਿ ਗਏ ਨੇ, ਕਿਉਂਕਿ ਇਹ ਹੁਣ ਇਹਨਾਂ ਦਾ ਸਮਾਂ ਜਿਹੜਾ ਨਾ ਆਉਣ ਵਾਲਾ ਸਮੇਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਇੰਨਾ ਜ਼ਿਆਦਾ ਨਕਾਰ ਦੇਣਾ, ਇੰਨਾ ਜ਼ਿਆਦਾ ਨਕਾਰ ਦੇਣਾ ਕਿ ਮੁੜ ਕੇ ਇਹਨਾਂ ਨੂੰ ਉੱਠਣਾ ਬਹੁਤ ਮੁਸ਼ਕਲ ਹੋ ਜਾਣਾ, ਕਿਉਂਕਿ ਇਹੀ ਇਹਨਾਂ ਦੀ ਬੇੜੀ ਡੋਬੀ ਆ ਲੋਕਾਂ ਨੇ ਜਿਹੜਾ ਆਪਣਾ ਪੱਖ ਦੇ ਕੇ ਇਹ ਮੁੜ ਕੇ ਉੱਠਣ ਜੋਗੇ ਨਹੀਂ ਛੱਡੇ। ਹੁਣ ਵੀ ਜਿਹੜੀਆਂ ਇਹਨਾਂ ਨੂੰ ਆਹ ਵੀਹ ਬਾਈ ਸੀਟਾਂ ਮਿਲ ਗਈਆਂ, ਤੇ ਜਿਹੜਾ ਅਗਲਾ ਸਮਾਂ ਆਊਗਾ ਉਹਦੇ ਵਿੱਚ ਇਹਨਾਂ ਬਾਈਆਂ ਦੇ ਵਿੱਚੋਂ ਵੀ ਇੱਕ ਦੋ ਹੀ ਰਹਿ ਜਾਣੀਆਂ, ਮੁੜ ਕੇ ਸਭ ਚੱਲਦੇ ਬਣਨੇ ਨੇ। ਤੇ ਹੁਣ ਸਮੇਂ ਦੇ ਨਾਲ ਜਦੋਂ ਬੀਜੇਪੀ ਸਰਕਾਰ ਬਣੀ, ਇਹਨਾਂ ਦੇ ਆਪਣਿਆਂ ਨੇ ਸਾਥ ਛੱਡ ਜਾਣਾ ਤੇ ਬੀਜੇਪੀ 'ਚ ਭੱਜ ਭੱਜ ਕੇ ਜਾਣਗੇ, ਤੇ ਇਹਨਾਂ ਦਾ ਅਜਿਹਾ ਸਮਾਂ ਆ ਗਿਆ ਕਿ ਹੁਣ ਇਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ, ਤੇ ਇਹ ਹਵਾ ਜਿਹੜੀ ਆ ਹੁਣ ਪੰਜਾਬ ਦਾ ਰੁੱਖ ਤਿਆਰ ਕਰੇਗੀ। ਪੰਜਾਬ ਦੇ ਵਿੱਚ ਕਿਸੇ ਨਵੇਂ ਦਾ ਸਮਰਥਨ ਲੋਕੀ ਦੇਣਗੇ ਤੇ ਬਦਲਾਅ ਲੈ ਕੇ ਆਉਣਗੇ। ਉਹਦੇ ਵਿੱਚ ਜਿਹੜੀ ਅਕਾਲੀ ਦਲ ਆ, ਵਾਰਸ ਪੰਜਾਬ ਦੇ ਬਣੇ ਆ, ਉਸਦੀ ਤੇ ਜਾਂ ਬੀਜੇਪੀ ਦੀ, ਦੋਵਾਂ ਪਾਰਟੀਆਂ ਦੇ ਵਿੱਚ ਤੇ ਤੀਜੀ ਕਾਂਗਰਸ ਦੀ ਧਿਰ ਬਣ ਕੇ ਜਿਹੜੀ ਆ ਉਹ ਅੱਗੇ ਗੱਲ ਆ ਸਕਦੀ ਆ ਤੇ ਆਵੇਗੀ। ਤੇ ਆਮ ਆਦਮੀ ਪਾਰਟੀ ਨੂੰ ਇਹੋ ਜਿਹੇ ਲੋਕਾਂ ਨੇ ਨਕਾਰ ਦਿੱਤਾ, ਹੁਣ ਤੋਂ ਇਹ ਨਕਾਰ ਦੇਣਾ ਹੈ, ਤੇ ਇਹਨਾਂ ਨੂੰ ਜਿਹੜੀ ਪੰਜਾਬ ਦੇ ਵਿੱਚ ਮੇਰਾ ਖਿਆਲ ਆ ਵੀ ਇੱਕ ਵੀ ਸੀਟ ਨਹੀਂ ਮਿਲਣੀ, ਜ਼ੀਰੋ ਪੁਆਇੰਟ ਹੀ ਇਹਨਾਂ ਦਾ ਆਊਗਾ, ਕਿਉਂਕਿ ਲੋਕ ਇਹਨਾਂ ਦੇ ਕੰਮਾਂ ਕਾਜਾਂ ਤੋਂ, ਲੋਕ ਹੀ ਇਹਨਾਂ ਦੇ ਵਤੀਰੇ ਤੋਂ ਬੜਾ ਦੁਖੀ ਹੋ ਗਏ ਨੇ। ਇਹਨਾਂ ਨੇ ਆਪਣਿਆਂ ਨੂੰ ਨਕਾਰਿਆ ਤੇ ਦੂਸਰਿਆਂ ਨੂੰ ਅੱਗੇ ਲਿਆ ਕੇ ਬੱਲੇ ਬੱਲੇ ਕਰਾ ਲਈ ਆ ਜੀ। ਹੁਣ ਪੰਜਾਬ 'ਚੋਂ ਅਸੀਂ ਲਈਦੇ ਨਹੀਂ, ਹੰਕਾਰ ਤੇ ਪੰਜਾਬ ਦੀ ਲੀਡਰਸ਼ਿਪ ਨੂੰ ਬਹੁਤ ਜ਼ਿਆਦਾ ਹੋ ਗਿਆ ਜੀ ਨਾ, ਖਾਸ ਕਰਕੇ ਪਰਵਾਹ ਹੀ ਕੋਈ ਨਹੀਂ ਕਿਸੇ ਨੂੰ, ਕੋਈ ਗੱਲ ਹੀ ਨਹੀਂ, ਕੋਈ ਬਾਤ ਹੀ ਨਹੀਂ। ਤੇ ਲੋਕਾਂ ਦੇ ਜਿਹੜੇ ਚੰਗੇ ਭਲੇ ਕੰਮ ਕਰਾਉਣ ਵਾਲੇ ਹੁੰਦੇ ਆਪਣੇ ਹਿੰਮਤ ਵਾਲੇ, ਉਹੋ ਜਿਹੇ ਵਰਕਰਾਂ ਨੂੰ ਵੀ ਨਕਾਰ ਦੇਣਾ ਇਹਨਾਂ ਨੇ। ਤੇ ਜਿਨ੍ਹਾਂ ਨੇ ਮਿਹਨਤ ਕੀਤੀ ਸੀ ਬਾਰਾਂ ਸਾਲ ਦਾ, ਉਹਨਾਂ ਦਾ ਸਰਾਫ ਲੈ ਕੇ ਵੀ ਇਹਨਾਂ ਨੂੰ ਬਹਿ ਗਿਆ। ਉਹ ਉਹ ਦਿੱਲੀ ਤੱਕ ਵਾਹਿਗੁਰੂ ਗਾੜੀ ਇਹੋ ਹੀ ਅਰਦਾਸਾਂ ਕਰਦੇ ਇਹਨਾਂ ਦੀ ਵੱਡੀ ਹਾਰ ਜਿਹੜੀ ਆ, ਸਤਿਗੁਰੂ ਇਸੇ ਤਰ੍ਹਾਂ ਕਰੇਗਾ ਤਾਂ ਫੇਰ ਹੀ ਇਹਨਾਂ ਦੀ ਅਕਲ ਜਿਹੜੀ ਆ ਉਹ ਟਿਕਾਣੇ ਵਿੱਚ ਆਉਣੀ ਸੀ। ਤੇ ਟਿਕਾਣੇ ਆਈ ਅਕਲ ਵੀ ਹੁਣ ਇਹਨਾਂ ਦੀ ਕੀ ਕਰੂ, ਜਦੋਂ ਇਹ ਖੁਦ ਹੀ ਬਰਬਾਦ ਹੋ ਗਏ, ਬੇੜਾ ਇਹਨਾਂ ਦਾ ਪੁੱਠਾ ਡੁੱਬ ਗਿਆ, ਪੁੱਠਾ ਹੋ ਗਿਆ, ਇਹਨਾਂ ਆਪ ਹੀ ਡੋਬ ਲਿਆ ਆਪਣਾ ਬੇੜਾ। ਉਹ ਇੱਥੇ ਸਮਾਪਤੀ ਕਰਦੇ ਹਾਂ, ਅਗਲਾ ਫਿਰ ਵਿਚਾਰ ਲੈ ਕੇ ਆਪਾਂ ਪੇਸ਼ ਆਵਾਂਗੇ। ਤੇ ਸਾਰੇ ਇਹ ਤੋਂ ਵੱਧ ਤੋਂ ਵੱਧ ਆਪਣੇ ਵਿਚਾਰ ਜ਼ਰੂਰ ਦਿਓ, ਜਿੰਨੇ ਵੀ ਹੋ ਸਕਦੇ ਆ।